ਪੰਜਾਬ ਦੇ ਮਿਹਨਤਕਸ਼ ਲੋਕਾਂ ਨੇ, ਖਾਸ ਕਰਕੇ ਕਿਸਾਨ ਜਥੇਬੰਦੀਆਂ ਦੇ ਕਾਰਕੁਨਾਂ ਨੇ ਉਸੇ ਤਰਜ਼ ਤੇ ਭਗਵੰਤ ਮਾਨ ਨੂੰ ਵੀ ਥੁੱਕ ਕੇ ਚੱਟਣ ਲਈ ਮਜਬੂਰ ਕੀਤਾ ਹੈ। ਉਹਨੂੰ ਆਪਦੀ ਲੈਂਡ ਪੂਲਿੰਗ ਨੀਤੀ ਹੈ ਜਿਹੜੀ, ਉਹ ਵਾਪਸ ਲੈਣੀ ਪਈ ਹੈ। ਮਹੱਤਵਪੂਰਨ ਹੈ, ਜਿਹੜੀਆਂ ਯਾਦ ਰੱਖਣ ਯੋਗ ਹੈ, ਜਿਵੇਂ ਮੋਦੀ ਨੇ ਤਿੰਨ ਕਾਲੇ ਕਾਨੂੰਨ ਚੋਰ ਮੋਰੀਓਂ ਜਾਂ ਬੈਕਡੋਰ ਰਾਹੀਂ ਲਾਗੂ ਕਰਨੇ ਨਹੀਂ ਛੱਡੇ, ਉਵੇਂ ਲੈਂਡ ਪੂਲਿੰਗ ਪਾਲਿਸੀ ਦਾ ਖਤਰਾ ਵੀ ਉਸੇ ਤਰ੍ਹਾਂ ਬਰਕਰਾਰ ਹੈ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਉਸ ਨੀਤੀ ਚੌਖਟੇ ਦਾ ਇੱਕ ਹਿੱਸਾ ਹੈ ਜਿਹਨੂੰ ਆਪਾਂ ਨਵ ਉਦਾਰਵਾਦੀ ਨੀਤੀ ਚੌਖਟਾ ਕਹਿੰਦੇ ਆ, ਜਿਹੜੀਆਂ ਸਾਮਰਾਜੀਆਂ ਨੇ ਆਪਦੇ ਹਿੱਤਾਂ ਲਈ ਉੱਨੀ ਸੌ ਬਾਨਵੇਂ ਚ ਘੜੀਆਂ ਸੀ। ਇਹ ਉਹਨਾਂ ਨੀਤੀਆਂ ਦਾ ਇੱਕ ਹਿੱਸਾ ਹੈ। ਦੋ ਗੱਲਾਂ ਨਾਲ ਇਹਨੂੰ ਆਪਾਂ ਬਿਹਤਰ ਬਿਹਤਰ ਸਮਝ ਸਕਾਂਗੇ। ਨੰਬਰ ਇੱਕ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਮੋਦੀ ਸਾਡੀਆਂ ਉਪਜਾਊ ਜ਼ਮੀਨਾਂ ਸੌਂਪਣੀਆਂ ਚਾਹੁੰਦਾ ਸੀ, ਇਸ ਕਰਕੇ ਕਾਲੇ ਕਾਨੂੰਨ ਲਿਆਂਦੇ ਸੀ। ਇਸੇ ਕਰਕੇ ਲੈਂਡ ਪੂਲਿੰਗ ਪਾਲਿਸੀ ਆਈ ਹੈ। ਇਸ ਕਰਕੇ ਜਿੰਨਾ ਚਿਰ ਪ੍ਰੋ ਕਾਰਪੋਰੇਟ ਜਾਂ ਸਾਮਰਾਜਾਂ ਦੇ ਪੱਖ ਦੀ ਨੀਤੀ ਬਰਕਰਾਰ ਹੈ, ਓਨਾ ਚਿਰ ਜ਼ਮੀਨਾਂ ਖੋਹਣ ਦਾ ਖਤਰਾ ਵੀ ਬਰਕਰਾਰ ਹੈ। ਔਰ ਦੂਜੀ ਉਦਾਹਰਨ ਵੀ ਸਮਝਣ ਵਾਲੀ ਹੈ। ਅੱਜ ਜੇ ਆਪਾਂ ਸਿਰਫ ਇੱਕ ਸ਼ਹਿਰ ਦੀ ਗੱਲ ਕਰੀਏ, ਕੱਲੇ ਮੁੰਬਈ ਦੀ, ਤਾਂ ਕੁਝ ਹਿੱਸੇ ਉਸ ਸ਼ਹਿਰ ਦੇ ਐਸੇ ਹੈ ਜਿੱਥੇ ਉਤਲੇ ਪੰਜ ਪਰਸੈਂਟ ਅਮੀਰ ਲੋਕਾਂ ਨੂੰ ਆਪਦਾ ਘਰ ਲੈਣ ਲਈ ਆਪਦੀ ਆਮਦਨ ਦਾ ਤੀਹ ਪ੍ਰਤੀਸ਼ਤ ਹਿੱਸਾ ਇੱਕ ਸੌ ਤੇਈ ਸਾਲਾਂ ਲਈ ਬਚਾ ਕੇ ਰੱਖਣਾ ਪੈਣਾ, ਤਾਂ ਕਿਤੇ ਉਹ ਵੱਡੇ ਤੋਂ ਵੱਡੇ ਅਮੀਰ ਵੀ ਬੰਬੇ 'ਚ ਘਰ ਲੈ ਸਕਣਗੇ। ਇਸ ਲਈ ਰੀਅਲ ਐਸਟੇਟ ਦੇ ਜਿਹੜੇ ਕਾਰੋਬਾਰੀ ਹੈ, ਜਿਹੜੇ ਪਲਾਟ ਲੈ ਕੇ ਫਲੈਟ ਬਣਾ ਕੇ ਵੇਚਦੇ ਆ, ਉਹ ਨਵੇਂ ਇਲਾਕੇ ਭਾਲਦੇ ਆ। ਇਹ ਲੈਂਡ ਪੂਲਿੰਗ ਪਾਲਿਸੀ ਉਹਦਾ ਵੀ ਹਿੱਸਾ ਹੈ। ਮਿਸਾਲ ਦੇ ਤੌਰ ਤੇ ਦਸ ਹਜ਼ਾਰ ਰੁਪਏ ਮਰਲਾ ਜ਼ਮੀਨ ਲੈ ਲਈ ਤੇ ਵੀਹ ਹਜ਼ਾਰ ਰੁਪਏ ਗਜ ਵੇਚਤੀ, ਇਹ ਇਸ ਕਾਰੋਬਾਰ ਦਾ ਵੀ ਹਿੱਸਾ ਹੈ। ਇਸ ਲਈ ਇਹਦੇ ਖਿਲਾਫ ਲੜਾਈ ਸਾਡੀ ਬਰਕਰਾਰ ਹੈ। ਔਰ ਜਿੱਥੋਂ ਤੱਕ ਮੁਕਤ ਵਪਾਰ ਸਮਝੌਤਾ ਹੈ, ਮੁਕਤ ਕਰ ਵਪਾਰ ਸਮਝੌਤਾ, ਇਹ ਵੀ ਕੰਟੀਨਿਊਟੀ ਹੈ, ਇਹ ਵੀ ਲਗਾਤਾਰਤਾ ਹੈ। ਜਦੋਂ ਦਾ ਸਾਮਰਾਜੀ ਦਖਲ ਹਿੰਦੁਸਤਾਨ 'ਚ, ਤੀਜੀ ਦੁਨੀਆ ਦੇ ਦੇਸ਼ਾਂ 'ਚ ਤੇ ਸਾਰੀ ਦੁਨੀਆ 'ਚ ਵਧਿਆ, ਇਹ ਉਸ ਕੰਟੀਨਿਊਟੀ ਦਾ ਇੱਕ ਪਾਰਟ ਹੈ। ਇਹਦੇ ਖਿਲਾਫ ਮੈਦਾਨ 'ਚ ਨਿਤਰਿਆ ਐੱਸਕੇਐੱਮ ਬੜੀ ਵੱਡੀ ਮੁਹਿੰਮ ਉਸਾਰੀ ਹੈ। ਅੱਜ ਦੇਸ਼ ਭਰ 'ਚ ਪ੍ਰਦਰਸ਼ਨ ਹੋ ਰਿਹਾ ਹੈ, ਲੇਕਿਨ ਇਹ ਲੜਾਈ, ਇਹ ਤੋਂ ਅੰਦਾਜ਼ਾ ਆਪਾਂ ਲਾ ਸਕਦੇ ਹਾਂ, ਇਹ ਛੋਟੀ ਲੜਾਈ ਨਹੀਂ, ਬੜੀ ਵੱਡੀ ਲੜਾਈ ਹੈ ਔਰ ਬਹੁਤ ਲੰਮਾ ਸਬਰ ਰੱਖ ਕੇ, ਲੰਮਾ ਦਾਈਆ ਰੱਖ ਕੇ ਆਪਾਂ ਨੂੰ ਲੜਨੀ ਪੈਣੀ ਹੈ। ਔਰ ਮੈਂ ਟਰੰਪ ਦੀ ਜਿਹੜੀ ਟੈਰਿਫ ਯੁੱਧ ਹੈ, ਉਹਦੇ ਬਾਰੇ ਇੱਕੋ ਗੱਲ ਕਹਿ ਕੇ ਆਪਦਾ ਥਾਂ ਲਵਾਂਗਾ।
ਜਦੋਂ ਵੀ ਅਤੀਤ 'ਚ, ਚਾਹੇ ਉਨਤਾਲੀ ਹੋਵੇ, ਚਾਹੇ ਉੱਨੀ ਸੌ ਪੰਜ ਹੋਵੇ, ਜਦੋਂ ਵੀ ਸੰਸਾਰ ਜੰਗਾਂ ਛਿੜੀਆਂ, ਉਦੋਂ ਸਾਮਰਾਜੀਆਂ ਨੇ ਜਦੋਂ ਨਵੀਂ ਧਰਤੀ ਤਲਾਸ਼ੀ ਹੈ ਆਪਦੀ ਲੁੱਟ ਵਾਸਤੇ, ਆਪਦੇ ਖੂਨੀ ਪੰਜੇ ਗੜਾਉਣ ਵਾਸਤੇ, ਉਹਦੇ ਚੋਂ ਜੰਗਾਂ ਨਿਕਲੀਆਂ। ਔਰ ਟਰੰਪ ਦੀ ਮੌਜੂਦਾ ਟੈਰਿਫ ਵਾਰ ਆ ਜਿਹੜੀ, ਇਹ ਜਿਹੜਾ ਟੈਰਿਫ ਯੁੱਧ ਹੈ, ਇਹ ਵੀ ਨਵੇਂ ਸੰਸਾਰ ਯੁੱਧ ਨੂੰ ਜਨਮ ਦੇ ਸਕਦਾ ਹੈ। ਸਾਨੂੰ ਮਜ਼ਦੂਰਾਂ ਕਿਸਾਨਾਂ ਨੂੰ ਇਸ ਪੱਖੋਂ ਵੀ ਸੁਚੇਤ ਹੋਣ ਦੀ ਲੋੜ ਹੈ। ਮੈਂ ਭਰਾਤਰੀ ਜਥੇਬੰਦੀ ਦਿਹਾਤੀ ਮਜ਼ਦੂਰ ਸਭਾ ਵੱਲੋਂ ਤੁਹਾਡਾ ਸਮਰਥਨ ਕਰਦਾ ਹੋਇਆ ਇਹ ਭਰੋਸਾ ਦਿਵਾਉਣਾ ਕਿ ਅਸੀਂ ਕਿਰਤੀ ਵੀ ਇਸ ਨੀਤੀ ਦੀ ਮਾਰ ਥੱਲੇ ਆਵਾਂਗੇ, ਵਪਾਰੀ ਵੀ ਆਉਣਗੇ, ਛੋਟੇ ਕਾਰੋਬਾਰੀ ਵੀ ਆਉਣਗੇ। ਇਸ ਕਰਕੇ ਇਹ ਤੁਹਾਡਾ ਯੁੱਧ ਨਹੀਂ, ਇਹ ਸਾਡਾ ਯੁੱਧ ਹੈ, ਦੇਸ਼ ਵਾਸੀਆਂ ਦਾ ਯੁੱਧ ਹੈ, ਕਿਰਤੀ ਵਸੋਂ ਦਾ ਯੁੱਧ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।